ਪੰਜਾਬ ਦੀ ਸਿਆਸਤ ਅੰਦਰ ਖੇਤਰੀ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਦੇ ਬਾਕੀ ਵੀ ਬਹੁਤ ਧੜੇ ਨੇ, ਪਰ ਦੋ ਧੜਿਆਂ ਦਾ ਜਿਹੜਾ ਆਪਸੀ ਸਿਆਸਤ ਚੱਲ ਰਹੀ ਹੈ, ਦੋਨਾਂ ਨੇ ਹੀ ਵੱਖੋ ਵੱਖਰੀਆਂ ਕਾਪੀਆਂ ਛਾਪੀਆਂ, ਮੈਂਬਰਸ਼ਿਪ ਕੀਤੀ, ਭਰਤੀ ਹੋਣੀ ਸੀ ਦੁਬਾਰਾ। ਹੁਣ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਵੀ ਅੱਜ ਪੰਜ ਮੈਂਬਰਾਂ ਨੇ ਪ੍ਰੈਸ ਕਾਨਫਰੰਸ ਕਰਦਿਆਂ ਵੱਡੇ ਦਾਅਵੇ ਕਰ ਦਿੱਤੇ ਨੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਸਰਗਰਮੀਆਂ ਆਪਣੀ ਪੱਧਰ ਤੇ ਕਰਦਾ ਹੈ। ਹੁਣ ਦੋਵਾਂ ਦੇ ਵਿੱਚੋਂ ਅੱਗੇ ਜਾ ਕੇ ਸੰਭਾਵਨਾ ਹੈ ਇੱਕ ਹੋ ਜਾਣਗੇ, ਜਾਂ ਫਿਰ ਜਿਸ ਤਰ੍ਹਾਂ ਦੀਆਂ ਗੱਲਾਂ ਅੱਜ ਤੱਕ ਸਾਹਮਣੇ ਆਈਆਂ ਨੇ, ਮੁਸ਼ਕਲ ਹਾਲਾਤ ਨੇ ਇਕੱਠੇ ਹੋਣ ਦੇ?
ਦੇਖੋ, ਮੈਨੂੰ ਤੇ ਇਹ ਲੱਗਦਾ, ਜਿੰਨੀ ਕਿ ਮੇਰੀ ਸਮਝ ਹੈਗੀ, ਕਿ ਮਸਲਾ ਵਿਧਾਨਕ ਤੌਰ ਤੇ ਬੜਾ ਪਚੀਦਗੀ ਵਾਲਾ ਬਣੂਗਾ। ਦੇਖੋ, ਉਹਨਾਂ ਨੇ ਆਪਣੀ ਮੈਂਬਰਸ਼ਿਪ ਪੂਰੀ ਕੰਪਲੀਟ ਕਰਕੇ ਡੈਲੀਗੇਟ ਬਣਾ ਕੇ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਪ੍ਰਧਾਨ ਚੁਣ ਲਿਆ ਹੈਗਾ। ਹੁਣ ਇਹਨਾਂ ਦੀ ਜਿਹੜੀ ਆ ਮੈਂਬਰਸ਼ਿਪ ਚੱਲ ਰਹੀ ਹੈ, 3 ਮਹੀਨੇ ਦਾ ਸਮਾਂ, ਜੂਨ ਦੇ ਵਿੱਚ ਖਤਮ ਹੋ ਜੂਗੀ ਇਹਨਾਂ ਦੀ, ਹੈ ਨਾ, ਪੂਰੇ ਜੂਨ ਦੇ ਵਿੱਚ। ਫਿਰ ਜਿਹੜੀ ਇਹ ਮੈਂਬਰਸ਼ਿਪ ਲੈ ਕੇ ਕਿੱਥੇ ਜਾਣਗੇ? ਇਹ ਜਾਣਗੇ ਕਿੱਥੇ ਜਾਣਗੇ? ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣਗੇ ਵੀ ਦੇਖੋ ਜੀ, ਤੁਸੀਂ ਕਮੇਟੀ ਬਣਾਈ ਸੀ 7 ਮੈਂਬਰੀ, ਸੱਤਾਂ ਚੋਂ 2 ਚਲੇ ਗਏ ਨੇ, ਇੱਕ ਧਾਮੀ ਸਾਹਿਬ ਛੱਡ ਗਏ, ਪ੍ਰੋਫੈਸਰ ਬਡੂੰਗਰ ਸਾਹਿਬ ਛੱਡ ਗਏ, 5 ਜਥੇਬੰਦੀਆਂ ਨੇ ਆਪਣਾ ਧਰਮ ਫਰਜ਼ ਸਮਝਿਆ ਗਿਆ ਤੇ ਅਕਾਲ ਤਖਤ ਦਾ ਹੁਕਮ ਸਮਝਿਆ, ਅਸੀਂ ਇਹ ਪੂਰੀ ਮੈਂਬਰਸ਼ਿਪ ਡਰਾਈਵ ਕਰਕੇ ਵਿਦੇਸ਼ਾਂ 'ਚ ਵੀ ਤੇ ਦੇਸ਼ ਦੇ ਵਿੱਚ ਹੀ ਕਰਕੇ ਦੇਤੀ। ਫਿਰ ਕੀ ਹੋਏਗਾ? ਮੈਨੂੰ ਜੋ ਲੱਗਦਾ ਹੈਗਾ ਕਿ ਇਹ ਮਾਮਲਾ ਜਾਊਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ। ਇਲੈਕਸ਼ਨ ਕਮਿਸ਼ਨ ਕੋਲ ਇਹ ਜਾ ਕੇ ਇੱਕ ਐਪਲੀਕੇਸ਼ਨ ਦੇਣਗੇ ਜੀ, ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਆ ਇਹ ਭਰਤੀ ਪ੍ਰਕਿਰਿਆ ਕੀਤੀ ਹੈਗੀ ਸੀ, ਇਹਦੀ ਜਾਂਚ ਕੀਤੀ ਜਾਵੇ ਤੇ ਜਿਹੜੇ ਪਹਿਲਾਂ ਨੇ ਜਮ੍ਹਾਂ ਕਰਾਏ ਉਹਦੀ ਵੀ ਜਾਂਚ ਕੀਤੀ। ਇੱਕ ਇੱਕ ਪਰਚੀ ਦਾ ਜਿਹੜਾ ਹਿਸਾਬ ਆ ਨਾ, ਰਜਿਸਟਰਡ ਪੋਲੀਟੀਕਲ ਪਾਰਟੀਆਂ ਨੂੰ ਕਰਨਾ ਪੈਂਦਾ ਹੈਗਾ, ਦੇਣਾ ਪੈਂਦਾ ਹਿਸਾਬ, ਚਾਹੇ ਤੁਸੀਂ 2 ਰੁਪਈਏ ਲਓ, ਚਾਹੇ ਫ੍ਰੀ ਮੈਂਬਰ ਬਣਾਓ। ਹੁਣ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੀ ਕਹੇਗਾ? ਜਾਂ ਤੇ ਇਹਨਾਂ ਦੀ ਭਰਤੀ ਰਿਜੈਕਟ ਕਰੇਗਾ ਜਾਂ ਐਕਸੈਪਟ ਕਰੇਗਾ, ਤੇ ਮਾਮਲਾ ਇਹ ਬਣ ਜਾਊਗਾ ਲਿਟੀਗੇਸ਼ਨ, ਕਾਨੂੰਨੀ ਪ੍ਰਕਿਰਿਆ। ਫਿਰ ਉਹਦੇ 'ਚ ਪੰਗਾ ਪਊਗਾ, ਇਲੈਕਸ਼ਨ ਕਮਿਸ਼ਨ ਡਿਸਾਈਡ ਕਰੂਗਾ ਕਿ ਕਿਹੜੀ ਭਰਤੀ ਅਸੀਂ ਵੈਰੀਫਾਈ ਕਰਾਈਏ, ਜਾਇਜ਼ ਕਿੰਨੀ ਆ, ਨਜਾਇਜ਼ ਕਿੰਨੀ ਆ। ਇਹ ਤੇ ਫਿਰ ਫਾਰਮ ਭਰ ਕੇ ਭਰਤੀ ਬਣਾ ਰਹੇ ਨਾ। ਇੱਥੇ ਤੇ ਕਈ ਪੋਲੀਟੀਕਲ ਪਾਰਟੀਆਂ ਨੇ ਮਿਸ ਕਾਲ ਤੇ ਹੀ ਜਿਹੜੀ ਭਰਤੀ ਪ੍ਰਕਿਰਿਆ ਕੀਤੀ ਹੈਗੀ ਆ ਕਿ ਆਹ ਫਲਾਨਾ ਨੰਬਰ 95 95 1 95 95 1 95 ਰਿਲੀਜ਼ ਕਰਤਾ, ਤੁਸੀਂ ਮਿਸ ਕਾਲ ਮਾਰੋ, ਤੁਸੀਂ ਫਲਾਨੀ ਫਲਾਨੀ ਪਾਰਟੀ ਦੇ ਜਿਹੜੇ ਆ ਉਹ ਮੈਂਬਰ ਬਣ ਗਏ, ਚਾਹੇ ਬੀਜੇਪੀ ਹੋਵੇ ਚਾਹੇ aam aadmi party, ਮਿਸ ਕਾਲ ਤੇ ਹੀ ਉਹ ਕੋਈ ਵਲੰਟੀਅਰ ਬਣਿਆ ਹੈਗਾ, ਕੋਈ ਵਰਕਰ ਬਣਿਆ। ਇਹ ਖੇਤਰੀ ਪਾਰਟੀ, ਇਹਨਾਂ ਦੇ ਪ੍ਰੋਪਰ ਤਰੀਕਾ ਬਣਾਇਆ ਗਿਆ, ਰਜਿਸਟਰ ਫਾਰਮ, ਵੀ ਆਹ ਬੰਦਾ ਫਾਰਮ ਭਰਿਆ, ਉਹਦੇ ਨਾਲ ਆਧਾਰ ਕਾਰਡ ਹੋਊਗਾ, ਉਹਦਾ ਘਰ ਦਾ ਐਡਰੈਸ ਹੋਊਗਾ, ਸਾਰਾ ਕੁਝ, ਮਿਸ ਕਾਲ ਆਣੀ ਹੈ। ਪਰ ਉਹ ਗੌਰਮੈਂਟ ਜਦੋਂ ਇਲੈਕਸ਼ਨ ਕਮਿਸ਼ਨ ਕੋਲ ਜਾਊਗਾ, ਹੁਣ ਇਲੈਕਸ਼ਨ ਕਮਿਸ਼ਨ ਕੀ ਕਿ ਉਹਦੇ 'ਚ ਇੱਕ ਗਰੁੱਪ ਨੇ ਤੇ ਭਰਤੀ ਪ੍ਰਕਿਰਿਆ ਪੂਰੀ ਪ੍ਰੋਪਰ ਪ੍ਰੋਸੀਜਰ ਦੇ ਤੌਰ ਤੇ ਜਾ ਕੇ ਜਮ੍ਹਾਂ ਕਰਾ ਕੇ ਡੈਲੀਗੇਟ ਬਣਾ ਕੇ ਆਪਣਾ ਪ੍ਰਧਾਨ ਵੀ ਚੁਣਿਆ। ਹੁਣ ਇਹ ਜਦੋਂ ਜਾਣਗੇ, ਇਲੈਕਸ਼ਨ ਕਮਿਸ਼ਨ ਜਾਂਚ ਕਰਵਾਊਗਾ ਜਾਂ ਐਕਸੈਪਟ ਕਰੂ ਜਾਂ ਰਿਜੈਕਟ ਕਰੂ, ਮਾਮਲਾ ਪਚੀਦਗੀ ਲਿਟੀਗੇਸ਼ਨ ਬਣ ਜਾਊਗੀ ਔਰ ਉਹਦੇ ਬਾਅਦ ਚ ਬੀਜੇਪੀ ਦਾ ਰੋਲ ਆਊਗਾ, ਗਵਰਨਮੈਂਟ ਆਫ ਇੰਡੀਆ the role ਆਊਗਾ। ਉਹ ਕੀ ਕਰਨਗੇ?
ਕੀ ਉਹ ਕਿਹੋ ਜਿਹੀ ਡਾਇਰੈਕਸ਼ਨ ਪਾਸ ਕਰਵਾਉਂਦੇ ਨੇ, ਕਿਉਂਕਿ ਸਿਆਸਤ ਵੀ ਨੇੜੇ ਆ ਗਈ, 27 ਦੀਆਂ ਵੋਟਾਂ ਵੀ ਨੇੜੇ ਆ ਗਈਆਂ ਨੇ। ਉਹਦੇ 'ਚ ਕੀ ਹੋਏਗਾ ਫਿਰ? ਉਹ ਜੇ ਮੰਨ ਲਓ ਰਿਜੈਕਟ ਕਰਦਾ ਇਲੈਕਸ਼ਨ ਕਮਿਸ਼ਨ ਕਿ ਉਹਦੇ ਪ੍ਰੋਪਰ ਪ੍ਰੋਸੀਜਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੋਏ, ਇਹ ਫਿਰ ਹਾਈ ਕੋਰਟ ਜਾਣਗੇ ਸ਼ਾਇਦ। ਹੁਣ ਇੰਨੀ 26 ਲੱਖ ਤੇ ਹੋ ਗਈ ਆ, 5-7 ਲੱਖ ਹੋਰ ਹੋ ਜੂਗੀ, 30 ਲੱਖ ਜਿਹੜੇ ਫਾਰਮ ਲੈ ਕੇ ਕਿੱਥੇ ਤੁਰੇ ਫਿਰਨਗੇ? ਨਾ ਤੇ ਗੁਰਪ੍ਰਤਾਪ ਸਿੰਘ ਵਡਾਲਾ ਘਰ ਰੱਖ ਸਕਦੇ ਨੇ, ਨਾ manpreet singh ayali ਘਰ ਰੱਖ ਸਕਦੇ ਨੇ, ਨਾ ਬੀਬੀ ਸਤਵੰਤ ਕੌਰ, ਨਾ ਇਕਬਾਲ ਸਿੰਘ ਝੁੰਦਾ ਸਾਹਿਬ। ਹੁਣ ਉੱਥੇ ਜਾ ਕੇ ਕਾਨੂੰਨੀ ਪੰਗਾ ਪਏਗਾ, ਉਹਦੇ 'ਚ ਫਿਰ ਗਵਰਨਮੈਂਟ ਆਫ ਇੰਡੀਆ the role ਦੇਖਣ ਵਾਲਾ ਹੋਊਗਾ ਵੀ ਉਹ ਕੀ ਕਰਦੇ। ਕਿਤੇ ਲੜਾਈ ਦੇ ਵਿੱਚ ਮਸਲਾ ਕਿਤੇ ਇਹ ਨਾ ਹੋਵੇ ਕਿ ਗੱਲ ਤੱਕੜੀ ਤੱਕ ਪਹੁੰਚ ਜੇ, ਭਰਤੀ ਕਿਸੇ ਦੀ ਫਰਜ਼ੀ ਨਿਕਲ ਆਵੇ ਤੇ ਫਿਰ ਵਾਇਲੇਸ਼ਨ ਦੇ ਤੌਰ ਤੇ, ਸਜ਼ਾ ਦੇ ਤੌਰ ਤੇ ਪਤਾ ਨਹੀਂ ਕੀ ਕੁਝ ਹੋ ਜਾਣਾ। ਇਹ ਤੇ ਮਹਾਰਾਸ਼ਟਰ ਦੇ ਵਿੱਚ ਵੀ ਹੋਇਆ, ਜਿਨ੍ਹਾਂ ਦੇ ਜਨਮ ਤੋਂ ਤਰਸ਼ੂਲ ਨਿਸ਼ਾਨ ਸੀ, ਚੋਣ ਸਿੰਬਲ, ਉਹ ਰਾਤੋਂ ਰਾਤ ਪਾਰਟੀ 'ਚ ਘੁਸਪੈਠ ਹੁੰਦੀ ਆ, ਏਕਨਾਥ ਸ਼ਿੰਦੇ ਪ੍ਰਧਾਨ ਬਣ ਜਾਂਦਾ, ਚੀਫ ਮਿਨਿਸਟਰ ਬਣ ਜਾਂਦਾ, ਨਾਲ ਬੀਜੇਪੀ ਆਪਣਾ ਡਿਪਟੀ ਸੀਐਮ ਲਵਾ ਲੈਂਦੇ ਹੈਗੇ ਨੇ, ਤੇ ਤਰਸ਼ੂਲ ਜਿਹੜਾ ਸ਼ਿਵ ਸੈਨਾ ਦਾ ਸੀ ਉਹ ਏਕਨਾਥ ਸ਼ਿੰਦੇ ਕੋਲ ਚਲਾ ਗਿਆ। ਪੰਜਾਬ ਦੇ ਵਿੱਚ ਵੀ ਕਿਤੇ ਇਹੋ ਜਿਹੀ ਸੰਭਾਵਨਾ ਨਾ ਬਣ ਜੇ ਤੇ ਅਕਾਲੀ ਦਲ ਨੂੰ ਇਕੱਠੇ ਹੋਣਾ ਹੀ ਪੰਜਾਬ ਕਰ ਵਾਸਤੇ ਇਕੱਠੇ ਹੋਣਾ ਚਾਹੀਦਾ, ਕੌਮ ਵਾਸਤੇ, ਪੰਥ ਵਾਸਤੇ ਇਕੱਠੇ ਹੋਣਾ ਚਾਹੀਦਾ। ਔਰ ਹਾਲੇ ਸੁਖਬੀਰ ਸਿੰਘ ਬਾਦਲ ਵਾਸਤੇ ਹੋਰ ਬਹੁਤ ਵੱਡੇ ਮਸਲੇ ਖੜ੍ਹੇ ਹੋਣੇ। ਹੋ ਸਕਦਾ ਹੈ ਕਿ ਜਦੋਂ ਦੋਨਾਂ ਮੁਲਕਾਂ ਦੇ ਵਿੱਚ ਰੌਲਾ ਠੰਡਾ ਪੈ ਗਿਆ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਇਲੈਕਸ਼ਨ ਡਿਊ ਆ, ਹੋ ਸਕਦਾ ਕਿ ਉਹ ਨਵੰਬਰ ਦਸੰਬਰ ਦੇ ਵਿੱਚ ਹੋ ਜੇ। ਜਿਹੜੀਆਂ ਵੋਟਾਂ ਬਣ ਚੁੱਕੀਆਂ ਹੈਗੀਆਂ ਕਈ ਵਾਰ, ਹਾਲਾਂਕਿ ਉਹਦੀਆਂ ਤਰੀਕਾਂ ਵੀ ਵਧੀਆ ਹੈਗੀਆਂ, ਫਿਰ ਉਦੋਂ ਬਹੁਤ ਵੱਡਾ ਜਿਹਦੀ ਸ਼੍ਰੋਮਣੀ ਕਮੇਟੀ ਆ ਉਹੀ ਅਕਾਲੀ ਦਲ ਆ, ਉਹੀ ਅਕਾਲ ਤਖਤ ਆ, ਉਦੋਂ ਸੁਖਬੀਰ ਸਿੰਘ ਬਾਦਲ ਵਾਸਤੇ ਬਹੁਤ ਵੱਡੀ ਚੁਣੌਤੀ ਆਉਣੀ ਹੈ। ਹੋ ਸਕਦਾ ਹੈ ਕਿ ਉਹਨਾਂ ਵੋਟਾਂ ਦੇ ਵਿੱਚ ਬਹੁਤ ਵੱਡਾ ਇਸ਼ੂ ਖੜ੍ਹਾ ਹੋਵੇ। ਹੋ ਸਕਦਾ ਕਿ ਜਿਹੜੇ ਇਹ ਵਾਲੇ ਨੇ ਮਨਪ੍ਰੀਤ ਆਲੀ ਵਾਲਾ ਜਾਂ ਗੁਰਪ੍ਰਤਾਪ ਸਿੰਘ ਵਡਾਲੇ ਵਾਲਾ, ਹਾਲੇ ਤਾਂ ਕਹਿੰਦੇ ਕਿ ਅਸੀਂ ਕੋਈ ਪਾਰਟੀ ਨਵੀਂ ਨਹੀਂ ਬਣਾਉਣੀ, ਹੋ ਸਕਦਾ ਕਿ ਕੱਲ੍ਹ ਨੂੰ ਇਲੈਕਸ਼ਨ ਕਮਿਸ਼ਨ ਦੇ ਵਿੱਚ ਕੇਸ ਜਾਵੇ ਤੇ ਪਾਰਟੀ ਵੀ ਬਣ ਜੇ। ਸਿਆਸਤ ਦੇ ਵਿੱਚ ਕਿਸੇ ਵੀ ਚੀਜ਼ ਨੂੰ ਤੁਸੀਂ ਮੁਨਕਰ ਨਹੀਂ ਹੋ ਸਕਦੇ। ਪਰ ਜੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋ ਗਈ, ਹੋ ਸਕਦਾ ਕਿ ਜਿਹੜੇ ਲੋਕ aam aadmi party ਨਾਲ ਜੁੜੇ ਨੇ ਜਾਂ ਕਾਂਗਰਸ ਪਾਰਟੀ ਨਾਲ ਜੁੜੇ ਨੇ ਜਾਂ ਹੋਰਾਂ ਨਾਲ ਜੁੜੇ ਨੇ, ਉਹ ਉਸ ਮਸਲੇ ਦੇ ਵਿੱਚ ਫਿਰ ਇਹਨਾਂ ਨੂੰ ਸਪੋਰਟ ਕਰਨ ਜਿਹੜੇ ਬਾਗੀ ਨੇ। ਹੁਣ ਇੱਕ ਹੋਰ ਪਿਛਲੇ ਕਾਫੀ ਲੰਮੇ ਸਮੇਂ ਦੀ ਇੱਕ ਨਵੀਂ ਗੱਲ ਆ ਰਹੀ ਕਿ ਜਿਹੜਾ ਇਹ ਗਰੁੱਪ ਆ, ਪੰਜ ਮੈਂਬਰੀ ਕਮੇਟੀ ਜਿਹਦੇ 'ਚ ਗੁਰਪ੍ਰਤਾਪ ਸਿੰਘ ਵਡਾਲਾ ਜਾਂ manpreet singh ayali ਕਰੇ, ਉਹਦੇ 'ਚ ਤੁਸੀਂ ਦੇਖੋ ਕਿ ਬੀਬੀ ਜਗੀਰ ਕੌਰ ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਿਖਾਈ ਨਹੀਂ ਦੇ ਰਹੇ, ਕਿਉਂਕਿ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਹੈ ਨਾ ਕਿ ਇਹ ਤੇ ਚੱਲੇ ਕਾਰਤੂਸ ਨੇ, ਜਾਂ ਇਹ ਅੱਜ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਨੂੰ ਨਿੰਦਦੇ ਚੰਗੇ ਨਹੀਂ ਲੱਗਦੇ, ਕਿਉਂਕਿ ਇਹਨਾਂ ਨੇ ਵੀ ਸਰਕਾਰਾਂ ਦਾ ਆਨੰਦ ਮਾਣਿਆ ਹੈਗਾ। ਉੱਧਰ ਵੀ ਜਿਹੜੇ ਚੱਲੇ ਹੋਏ ਕਾਰਤੂਸ ਬੈਠ ਗਏ ਨੇ, ਇੱਧਰ ਵੀ ਬੈਠ ਗਏ ਹੈਗੇ ਨੇ। ਪਰ ਹੁਣ ਇਹ ਜਿਹੜੇ ਕਾਨੂੰਨੀ ਪੇਚੀਦਗੀ ਸ਼ੁਰੂ ਹੋਣਾ ਇਹਨਾਂ ਦਾ ਸਿਲਸਿਲਾ, ਮੈਨੂੰ ਲੱਗਦਾ ਉਹਦੇ 'ਚ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਦਖਲ ਉਹਨਾਂ ਨੂੰ ਦੇਣੀ ਪਏਗੀ, ਉਹਨਾਂ ਨੂੰ ਹੀ ਕੁਝ ਫਿਰ ਹੱਲ ਕੱਢਣਾ ਪੈਣਾ। ਇਸੇ ਕਰਕੇ ਤੇ ਅੱਜ ਉਹਨੇ ਕਿਹਾ ਵੀ ਅਕਾਲੀ ਦਲ ਨੇ ਜਾਂ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਦੇ ਹੁਕਮਾਂ ਦੀ ਪਰਵਾਹ ਤੋਂ ਬਿਨਾਂ ਉਹ ਕਬਜ਼ਾ ਕੀਤਾ ਆ। ਤੇ ਮਸਲਾ ਮੈਨੂੰ ਲੱਗਦਾ ਕਿ ਧਾਰਮਿਕ ਤੌਰ ਤੇ ਵੀ ਤੇ ਕਾਨੂੰਨੀ ਤੌਰ ਤੇ ਵੀ ਇਹ ਵੱਡਾ ਜਿਹੜਾ ਗੁੰਝਲਦਾਰ ਬਣੇਗਾ ਤੇ ਉਹਦੇ ਨਾਲ ਨੁਕਸਾਨ ਅਕਾਲੀ ਦਲ ਦਾ ਹੋਊਗਾ, ਅਕਾਲੀ ਦਲ ਦੀ ਲੀਡਰਸ਼ਿਪ ਦਾ ਹੋਊਗਾ। ਜੇ ਅਕਾਲੀ ਦਲ ਦਾ ਨੁਕਸਾਨ ਹੁੰਦਾ, ਪੰਜਾਬ ਦਾ ਹੋਊਗਾ, ਕੌਮ ਦਾ ਹੋਊਗਾ, ਕਿਉਂਕਿ ਸਿੱਖੀ ਨੂੰ ਲੈ ਕੇ, ਪੰਜਾਬੀ ਨੂੰ ਲੈ ਕੇ ਜੋ ਕੁਝ ਦੇਸ਼ ਵਿਦੇਸ਼ ਵਿੱਚ ਵਾਪਰਿਆ ਨਾ, ਉਹਦੇ ਵਾਸਤੇ ਖੇਤਰੀ ਪਾਰਟੀ ਦਾ ਜਿਊਣਾ ਬੜਾ ਜ਼ਰੂਰੀ ਆ। ਦੇਖੋ ਨਾ ਕਿ ਧਰੁਵ ਰਾਠੀ, ਕਿਉਂਕਿ ਉਹਨਾਂ ਦੀਆਂ ਰੀਲ ਵੀਡੀਓ ਚੱਲਦੀਆਂ, ਉਹਨਾਂ ਨੂੰ ਨਹੀਂ ਪਤਾ, ਹਾਲਾਂਕਿ ਵਿਰੋਧ ਹੋਇਆ ਤਾਂ ਉਹਨੂੰ ਸ਼ਾਇਦ ਪਹਿਲੀ ਵਾਰ ਵੀਡੀਓ ਡਿਲੀਟ ਕਰਨੀ ਪਈ ਹੋਗੀ ਕਿ ਸਾਡੇ ਗੁਰੂ ਸਾਹਿਬਾਨ ਤੇ ਹੀ ਉਹਨੇ ਐਨੀਮੇਸ਼ਨ ਦੇ ਬਣਾ ਕੇ, ਹਾਲਾਂਕਿ ਗਾਥਾ ਗਈ, ਗਾਥਾ ਗੁਰੂ ਸਾਹਿਬਾਨ ਦੀ ਗਾਥਾ, ਵੀਰਤਾ ਨੂੰ ਉਹਨੇ ਦਿਖਾਇਆ, ਚਾਹੇ ਉਹਦੇ 'ਚ ਅੰਸ਼ ਸਹੀ ਜਾਂ ਨਹੀਂ, ਉਹਦੀ ਕੋਸ਼ਿਸ਼ ਹੀ, ਪਰ ਉਹਨੂੰ ਐਨੀਮੇਸ਼ਨ ਦੇ ਤੌਰ ਤੇ ਪਤਾ ਕਿ ਨਹੀਂ ਦਿਖਾ ਸਕਦੇ ਸੀ ਨਾ। ਬਾਕੀ ਧਰਮਾਂ ਵਾਲੇ ਦੇਵੀ ਦੇਵਤਿਆਂ ਦੀ, ਗੁਰੂਆਂ ਪੀਰਾਂ ਦੀ ਦਿਖਾ ਸਕਦੇ, ਸਿੱਖ ਧਰਮ ਆਗਿਆ ਨਹੀਂ ਦਿੰਦਾ। ਅਜਿਹੇ ਜਿਹੜੇ ਹੋ ਰਹੇ ਨੇ ਸੋਚੇ ਸਮਝੇ ਜਾਂ ਜਾਣੇ ਅਣਜਾਣੇ ਦੇ ਵਿੱਚ, ਉਹਦੀ ਗੱਲ ਕੌਣ ਕਰੂਗਾ? ਜਾਂ ਵਰਲਡ ਵਾਈਡ ਦੇ ਸਿੱਖੀ ਤੇ ਜੋ ਹੋ ਰਹੇ ਨੇ ਉਹਦੀ ਗੱਲ ਕੌਣ ਕਰੂਗਾ? ਅਜਿਹੀ ਸਥਿਤੀ ਦੇ ਵਿੱਚ ਅਕਾਲੀ ਦਲ ਨੂੰ ਇਕੱਠਾ ਹੋਣਾ ਚਾਹੀਦਾ ਹੈਗਾ, ਨਹੀਂ ਤੇ ਅਕਾਲੀ ਦਲ ਦਾ ਨੁਕਸਾਨ ਤੇ ਹੋਏਗਾ ਹੋਏਗਾ, ਅਕਾਲੀ ਦਲ ਦੀ ਲੀਡਰਸ਼ਿਪ ਦਾ ਨੁਕਸਾਨ ਤੇ ਹੋਏਗਾ ਹੀ, ਪਰ ਸਟੇਟ ਦਾ ਵੀ ਨਾਲ ਨੁਕਸਾਨ ਹੁੰਦਾ। ਉਹਨੂੰ ਲੈ ਕੇ ਅਕਾਲੀ ਦਲ ਨੂੰ ਇਕੱਠੇ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।